Jagbani ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਅਸੀਂ ਪਿੰਡ ਲੰਗ ਦੇ ਵਿੱਚ ਮੌਜੂਦ ਹਾਂ। ਪਿਛਲੇ ਅੱਠ ਦਿਨ ਤੋਂ ਪਟਿਆਲਾ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਤੇਂਦੂਏ ਦਾ ਕ*ਹਿਰ ਜਿਹੜਾ ਲਗਾਤਾਰ ਜਾਰੀ ਹੈ। ਬੀਤੀ ਰਾਤ ਇਸ ਪਿੰਡ ਦੇ ਵਿੱਚ ਤੇਂਦੂਏ ਨੇ ਇੱਕ ਘਰ ਦੇ ਵਿੱਚ ਵੜ ਕੇ ਆਪਣਾ ਸ਼ਿਕਾਰ ਕਰਨਾ ਚਾਹਿਆ, ਲੇਕਿਨ ਪਰਿਵਾਰ ਨੇ ਉਸ ਨੂੰ ਅਸਫਲ ਕਰ ਦਿੱਤਾ। ਤਾਂ ਪਰਿਵਾਰ ਘਰ ਦੇ ਵਿੱਚ ਮੌਜੂਦ ਹੈ। ਘਰ ਦੇ ਵਿੱਚ ਤੇਂਦੂਆ ਵੜਿਆ ਸੀਗਾ, ਜਿਸ ਨੇ ਗਾਂ ਦੀ ਇੱਕ ਛੋਟੀ ਜਿਹੀ ਬੱਚੀ ਨੂੰ ਆਪਣਾ ਸ਼ਿਕਾਰ ਬਣਾਉਣਾ ਚਾਹਿਆ, ਲੇਕਿਨ ਪਰਿਵਾਰ ਰੌਲਾ ਪੈਂਦਾ ਵੇਖ ਜਦੋਂ ਉੱਠਿਆ ਤਾਂ ਉਸਨੇ ਦੇਖਿਆ ਕਿ ਤੇਂਦੂਆ ਜਿਹੜਾ ਘਰ ਦੇ ਵਿੱਚ ਵੜਿਆ ਹੋਇਆ ਅਤੇ ਉਹਨਾਂ ਦੀ ਗਾਂ ਦੀ ਜਿਹੜੀ ਬੱਚੀ ਹੈ ਉਸ ਨੂੰ ਸ਼ਿਕਾਰ ਬਣਾ ਰਿਹਾ। ਤਾਂ ਪਰਿਵਾਰ ਨੇ ਜਦੋਂ ਰੌਲਾ ਪਾਇਆ ਤੇ ਆਪਣੇ ਡਾਂਗਾ ਸੋਟੇ ਲੈ ਕੇ ਉਸ ਚੀਤੇ ਨੂੰ ਜਿਹੜਾ, ਇਸ ਤੇਂਦੂਏ ਨੂੰ ਜਿਹੜਾ ਘਰ ਦੇ ਵਿੱਚੋਂ ਭਜਾਇਆ। ਤਾਂ ਇਸ ਵਕਤ ਘਰ ਦੇ ਵਿੱਚ ਚੱਲਦੇ ਹਾਂ, ਜਿਹੜੀ ਬੱਚੀ ਦਾ ਸ਼ਿਕਾਰ ਕਰਨ ਆਇਆ ਸੀਗਾ ਗਾਂ ਦੀ, ਤਾਂ ਉਹ ਜ਼ਖਮੀ ਹੈ ਘਰ ਦੇ ਵਿੱਚ, ਕਿਉਂਕਿ ਕੰਨ ਜਿਹੜੇ ਨੇ ਉਸਦੇ ਉਹ ਤੇਂਦੂਆ ਖਾ ਚੁੱਕਿਆ। ਇਹ ਘਰ ਹੈ ਪੂਰਾ, ਤੁਸੀਂ ਦੇਖ ਸਕਦੇ ਹੋ ਕਿ ਇਹ ਘਰ ਦੇ ਵਿੱਚ ਹੀ ਦੀਵਾਰ ਟੱਪ ਕੇ ਜਿਹੜਾ ਰਾਤ ਨੂੰ ਤੇਂਦੂਆ ਜਿਹੜਾ ਸਾਢੇ ਬਾਰਾਂ ਇੱਕ ਵਜੇ ਦੇ ਕਰੀਬ ਘਰ ਦੇ ਵਿੱਚ ਦਾਖਲ ਹੁੰਦਾ, ਉਸ ਤੋਂ ਬਾਅਦ ਆਪਣਾ ਸ਼ਿਕਾਰ ਕਰਨਾ ਚਾਹੁੰਦਾ, ਲੇਕਿਨ ਸ਼ਿਕਾਰ ਦੇ ਵਿੱਚ ਅਸਫਲ ਰਿਹਾ। ਪਰਿਵਾਰ ਨੇ ਰੌਲਾ ਪਾ ਕੇ ਉਸ ਨੂੰ ਘਰ ਦੇ ਵਿੱਚੋਂ ਭਜਾਇਆ। ਹਾਲਾਂਕਿ ਵੱਡੀ ਘਟਨਾ ਵੀ ਵਾਪਰ ਸਕਦੀ ਸੀਗੀ, ਪਰਿਵਾਰ ਦੇ ਲੋਕ ਵੀ ਘਰ ਦੇ ਵਿੱਚ ਮੌਜੂਦ ਸੀਗੇ, ਉਹ ਵੀ ਜ਼ਖਮੀ ਹੋ ਸਕਦੇ ਸੀਗੇ ਇਸ ਸ਼ਿਕਾਰ ਦੇ ਵਿੱਚ, ਲੇਕਿਨ ਪਰਿਵਾਰ ਨੇ ਜਿਹੜੀ ਹੈ ਕੋਸ਼ਿਸ਼ ਕਰਕੇ ਆਪਣੀ ਉਸ ਤੇਂਦੂਏ ਨੂੰ ਆਪਣੇ ਘਰ ਦੇ ਵਿੱਚੋਂ ਭਜਾਇਆ। ਤੁਸੀਂ ਇਹ ਦੇਖੋਗੇ ਪਿੰਡ ਲੰਗ ਦੀਆਂ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਉਸ ਘਰ ਦੇ ਵਿੱਚ ਵੀ ਲੈ ਕੇ ਚੱਲਾਂਗੇ ਤੁਹਾਨੂੰ ਅਤੇ ਪਰਿਵਾਰ ਦੀ ਜ਼ੁਬਾਨੀ ਤੁਹਾਨੂੰ ਸੁਣਾਵਾਂਗੇ ਕਿ ਆਖਿਰਕਾਰ ਹੋਇਆ ਕੀ ਸੀਗਾ, ਕਿਸ ਤਰ੍ਹਾਂ ਉਹ ਘਰ ਦੇ ਵਿੱਚ ਆਉਂਦਾ ਹੈ। ਘਰ ਦੇ ਵਿੱਚ ਉਸਦੇ ਪੈਰਾਂ ਦੇ ਨਿਸ਼ਾਨ ਤੱਕ ਵੀ ਜਿਹੜੇ ਨੇ ਘਰ ਦੇ ਵਿੱਚ ਮੌਜੂਦ ਨੇ। ਘਰ ਦੇ ਵਿੱਚ ਚੱਲਦੇ ਹਾਂ, ਤਸਵੀਰ ਦਿਖਾਉਂਦੇ ਹਾਂ ਤੁਹਾਨੂੰ ਕਿ ਕਿਸ ਤਰ੍ਹਾਂ ਉਸ ਤੇਂਦੂਏ ਨੇ ਇੱਕ ਗਾਂ ਦੀ ਬੱਚੀ ਨੂੰ ਜਿਹੜਾ ਜ਼ਖਮੀ ਕੀਤਾ। ਤਾਂ ਇਹ ਘਰ ਦੀਆਂ ਤਸਵੀਰਾਂ ਨੇ ਜਿਹੜੀ ਤੁਸੀਂ ਦੇਖ ਪਾ ਰਹੇ ਹੋ ਕਿ ਘਰ ਦੇ ਵਿੱਚ ਪੂਰਾ ਪਰਿਵਾਰ ਜਿਹੜਾ ਮੌਜੂਦ ਹੈ। ਇਹੀ ਦੀਵਾਰ ਟੱਪ ਕੇ ਜਿਹੜਾ ਰਾਤ ਉਹ ਤੇਂਦੂਆ ਜਿਹੜਾ ਜਿਸਨੇ ਵੱਖ-ਵੱਖ ਪਿੰਡਾਂ ਦੇ ਵਿੱਚ ਆਪਣੀ ਦਹਿਸ਼ਤ ਜਿਹੜੀ ਹੈ ਬਣਾਈ ਹੋਈ ਹੈ, ਤਾਂ ਉਹ ਤੇਂਦੂਆ ਜਿਹੜਾ ਇਹੀ ਦੀਵਾਰ ਟੱਪ ਕੇ ਰਾਤੀ ਘਰ ਦੇ ਵਿੱਚ ਦਾਖਲ ਹੁੰਦਾ, ਉਸ ਤੋਂ ਬਾਅਦ ਆਪਣਾ ਸ਼ਿਕਾਰ ਕਰਨਾ ਚਾਹੁੰਦਾ ਹੈ, ਲੇਕਿਨ ਪਰਿਵਾਰ ਨੇ ਹਿੰਮਤ ਦਿਖਾ ਕੇ ਉਸ ਤੇਂਦੂਏ ਨੂੰ ਇਸ ਘਰ ਦੇ ਵਿੱਚੋਂ ਭਜਾਇਆ। ਤੁਸੀਂ ਇਹ ਤਸਵੀਰਾਂ ਦੇਖੋਗੇ ਕਿ ਉਸਦੇ ਪੈਰਾਂ ਦੇ ਨਿਸ਼ਾਨ ਤੱਕ ਜਿਹੜੇ ਨੇ ਉਹ ਇਸ ਮਿੱਟੀ ਦੇ ਵਿੱਚ ਦਿਖਾਈ ਦੇ ਰਹੇ ਨੇ। ਤਾਂ ਇਹ ਤਸਵੀਰ ਤੁਸੀਂ ਦੇਖੋ ਕਿ ਉਸਦੇ ਨਹੁੰ ਦੇ ਨਿਸ਼ਾਨ ਜਿਹੜੇ ਨਜ਼ਰ ਆ ਰਹੇ ਨੇ। ਤਾਂ ਇਹ ਇਹ ਤਸਵੀਰਾਂ ਜਿਹੜੀਆਂ ਨੇ ਪਿੰਡ ਲੰਗ ਦੇ ਇੱਕ ਘਰ ਦੀਆਂ ਨੇ, ਜਿਹੜੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਬੀਤੀ ਰਾਤ ਇਸ ਘਰ ਦੇ ਵਿੱਚ ਉਹ ਤੇਂਦੂਆ ਜਿਹੜਾ ਦਾਖਲ ਹੋਇਆ, ਜਿਸਨੇ ਆਪਣਾ ਸ਼ਿਕਾਰ ਕਰਨਾ ਚਾਹਿਆ ਅਤੇ ਇੱਕ ਗਾਂ ਦੀ ਜਿਹੜੀ ਹੈ ਬੱਚੀ ਨੂੰ ਜ਼ਖਮੀ ਕੀਤਾ, ਉਸਦੇ ਕੰਨ ਤੱਕ ਜਿਹੜਾ ਖਾ ਗਿਆ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਵੀ ਉਸਨੇ ਆਪਣੀ ਦਹਿਸ਼ਤ ਜਿਹੜੀ ਹੈ ਬਣਾਈ ਹੋਈ ਹੈ। ਘਰ ਦੇ ਵਿੱਚ ਰਾਤੀ ਬਾਪੂ ਜੀ ਹੁਣੀ ਮੌਜੂਦ ਸੀਗੇ, ਜਾਣਦੇ ਹਾਂ ਕਿ ਆਖਿਰਕਾਰ ਹੋਇਆ ਕੀ ਸੀਗਾ। ਬਾਪੂ ਜੀ, ਕੀ ਰਾਤੀ ਕੀ ਹੋਇਆ, ਕੀ ਸਾਰੀ ਘਟਨਾ ਵਾਪਰੀ ਸੀਗੀ?
ਹਾਂ, ਦੱਸ ਇਹਨਾਂ ਨੇ ਵੀ ਰਾਤ ਨੂੰ ਆਇਆ ਇਹ, ਰਾਤ ਨੂੰ ਆ ਕੇ ਕੰਧ ਟੱਪ ਕੇ ਆ ਗਿਆ। ਕੰਧ ਟੱਪ ਕੇ ਆ ਕੇ ਬਛਰੂ ਦਾ ਜਿਹਦਾ ਉਹਦਾ ਕੰਨ ਖਾ ਗਿਆ, ਇੱਕ ਕੰਨ ਖਾ ਗਿਆ, ਦੂਏ ਨੂੰ ਮੂੰਹ ਪਾ ਲਿਆ। ਇੰਨੇ ਅਸੀਂ ਉੱਠ ਖੜ੍ਹੇ, ਉੱਠ ਕੇ ਫਿਰ ਉਹ ਭਜਾਇਆ ਸੋਟੀਆਂ ਲੈ ਕੇ।
ਘਰ ਦੇ ਵਿੱਚ ਪੂਰਾ ਪਰਿਵਾਰ ਸੀਗਾ, ਅ, ਕੀ ਡਰ ਨਹੀਂ ਲੱਗਿਆ ਹੈਗਾ? ਕਿਉਂਕਿ ਜਿਸ ਤਰ੍ਹਾਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਰਿਹਾ, ਪੂਰਾ ਡਰ ਬਣਿਆ ਹੋਇਆ ਹੈ ਕਿ ਕਿਤੇ ਕੋਈ ਬੱਚੇ ਨੂੰ ਨਾ ਮਾਰ ਦੇਵੇ, ਕੋਈ ਕਿਤੇ ਲੋਕਾਂ ਨੂੰ ਨਾ ਸ਼ਿਕਾਰ ਬਣਾ ਲਵੇ ਆਪਣਾ।
ਹਾਂ ਹਾਂ ਹੂੰ ਅਸੀਂ ਫਿਰ ਉੱਠ ਖੜੇ ਜੀ, ਤਿੰਨ ਚਾਰ ਬੰਦੇ ਸੀ ਨਾ ਇਹ ਬੱਚੇ ਤੇ ਆਪਣੇ ਤਿੰਨ ਚਾਰ ਜਣੇ, ਜਾਂ ਉੱਠ ਖੜੇ ਫਿਰ ਸੋਟੀਆਂ ਲੈ ਕੇ ਪਏ, ਫਿਰ ਉਹ ਭੱਜ ਕੇ ਛਾਲ ਮਾਰ ਕੇ ਲੰਘ ਗਿਆ ਹੈ ਨਾ।
ਕਿੰਨਾ ਕੁ ਰੌਲਾ ਪਿਆ ਸੀਗਾ ਜਿਸ ਤਰ੍ਹਾਂ ਰਾਤੀ ਤੁਹਾਡੇ ਘਰ ਆਇਆ, ਤੁਸੀਂ ਘਰੇ ਸੀਗੇ ਹਨਾ? ਕੀ
ਅਸੀਂ ਘਰੇ ਤੇ ਫਿਰ ਆਪਣੇ ਘਰ ਦੇ ਘਰ ਦੇ ਮੈਂਬਰ ਤੇ ਫਿਰ ਹੋਰ ਆ ਗਏ ਬੰਦੇ, ਜਦ ਇੰਨੇ ਨੂੰ ਉਹ ਭੱਜ ਗਿਆ ਤਾਂ ਫਿਰ ਜਦ ਆਏ ਦੂਏ ਵੀ ਅਸੀਂ ਜਿਹੜੇ ਘਰ ਦੇ ਘਰ ਦੇ ਤੇ ਸੋਟੀਆਂ ਸੋਟੀਆਂ ਜੋ ਕੁਝ ਸਾਨੂੰ ਮਿਲਿਆ ਮੌਕੇ ਦੇ ਮੁਤਾਬਕ ਉਹ ਲੈ ਕੇ ਅਸੀਂ ਭੱਜ ਲਏ, ਫਿਰ ਕੰਧ ਟੱਪ ਕੇ ਭੱਜ ਗਿਆ ਬਾਹਰ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡੇ ਘਰ ਦੇ ਵਿੱਚ? ਜਿਸ ਤਰ੍ਹਾਂ ਵੱਖ-ਵੱਖ ਪਿੰਡਾਂ ਦੇ ਵਿੱਚ ਕੁੱਤਿਆਂ ਦਾ ਸ਼ਿਕਾਰ ਹੋ ਰਹੇ ਨੇ, ਕੁੱਤੇ ਮਾਰੇ ਜਾ ਰਹੇ ਨੇ ਉਹ ਚੀਤੇ ਵੱਲੋਂ ਹਨਾ, ਤੇਂਦੂਏ ਵੱਲੋਂ, ਤੁਹਾਡੇ ਘਰ ਦੇ ਵਿੱਚ ਕਿੰਨਾ ਕੁ ਨੁਕਸਾਨ ਹੋ ਗਿਆ?
ਹਾਂ, ਘਰ ਦੇ ਕੁ- ਕੁੱਤੇ ਕਾ ਤਾਂ ਕੋਈ ਨਹੀਂ ਮਾਰਿਆ, ਜਾਣੀ ਇਹ ਬੱਛੀ ਦੇ ਕੰਨ ਖਾ ਗਿਆ ਉਹ। ਆ ਬਛਰੂ ਹੈ ਜਿਹਦਾ ਵੀ ਇਹਦਾ ਇੱਕ ਕੰਨ ਤਾਂ ਸਾਰੇ ਹੀ ਖਾ ਗਿਆ, ਇੱਕ ਨੇ ਮੂੰਹ ਪਾ ਲਿਆ ਤਾਂ ਉਹ ਵੀ ਅੱਧਾ ਖਾ ਗਿਆ।
ਅੱਛਾ,
ਹਾਂ, ਬਸ ਉਹ ਬਚ ਰਹੀ ਆ ਜਾਨਵਰ ਬਸ ਬੱਚੀ, ਹਾਂ ਬਚਾਅ ਹੋ ਗਿਆ ਬੱਚੀ ਦਾ।
ਬਚਾਅ ਹੋ ਗਿਆ। ਡਰ ਕਿੰਨਾ ਕੁ ਹੈ ਘਰ ਦੇ ਵਿੱਚ?
ਹੋਰ ਤਾਂ ਹੋਰ ਕੋਈ ਨਹੀਂ।
ਕਿਉਂਕਿ ਰਾਤੀ ਪਰਿਵਾਰ ਸੀਗਾ, ਲੇਡੀਜ਼ ਵੀ ਘਰੇ ਸੀਗੀਆਂ ਹਨਾ, ਬੱਚੇ ਵੀ ਸੀਗੇ, ਕਿੰਨਾ ਕੁ ਡਰ ਹੈ?
ਹਾਂ, ਡਰ ਤਾਂ ਫਿਰ ਕਾਫੀ ਹੁੰਦਾ ਨਾ, ਜਦ ਜਾਨਵਰ ਦਾ ਬਹੁਤ ਡਰ ਹੁੰਦਾ। ਦੋ ਬੱਚੇ ਤਾਂ ਨੂੰਹ ਰਾਣੀ ਹੈ ਤੇ ਗਏ ਵੇ ਤੇ ਬੇਟਾ ਵੀ ਗਿਆ ਵਾ ਤਾਂ ਅਸੀਂ ਤਿੰਨ ਚਾਰ ਜਣੇ ਘਰੇ ਤੇ ਉਰੇ। ਡਰ ਤਾਂ ਫਿਰ ਥੋੜ੍ਹਾ ਬਹੁਤਾ ਹੁੰਦਾ ਹੀ ਆ ਜਾਨਵਰ ਦਾ ਵੀ ਕੀ ਹੋਇਆ ਕੀ ਨਹੀਂ, ਪਰ ਇੰਨਾ ਵੀ ਫਿਰ ਜਦ ਅਸੀਂ ਡਰਾਇਆ ਫਿਰ ਭੱਜ ਗਿਆ ਉਹ ਕੰਧ ਟੱਪ ਕੇ ਫਿਰ।
ਤੇ ਬਿਲਕੁਲ ਇਹ ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਬੱਚੀ ਦਾ ਉਹ ਸ਼ਿਕਾਰ ਕਰ ਰਿਹਾ ਸੀਗਾ ਉਸ ਦੀ ਤਸਵੀਰ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਜਿਹੜੇ ਕੰਨ ਨੇ ਉਸ ਬੱਚੀ ਦੇ ਜਿਹੜਾ ਉਹ ਤੇਂਦੂਆ ਘਰ ਦੇ ਵਿੱਚ ਵੜ ਕੇ ਆਪਣਾ ਸ਼ਿਕਾਰ ਦੇ ਸਮੇਂ ਜਿਹੜਾ ਖਾ ਗਿਆ। ਤਾਂ ਪਰਿਵਾਰ ਨੇ ਹਿੰਮਤ ਦਿਖਾ ਕੇ ਉਸ ਤੇਂਦੂਏ ਨੂੰ ਘਰ ਦੇ ਵਿੱਚੋਂ ਭਜਾਇਆ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਇਹ ਘਰ ਦੀ ਤਸਵੀਰ ਹੈ, ਲੰਗ ਪਿੰਡ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਬੀਤੀ ਰਾਤ ਉਹ ਤੇਂਦੂਆ ਜਿਹੜਾ ਪਿਛਲੇ ਅੱਠ ਦਿਨ ਤੋਂ ਆਪਣੀ ਦਹਿਸ਼ਤ ਜਿਹੜੀ ਹੈ ਵੱਖ-ਵੱਖ ਪਿੰਡਾਂ ਦੇ ਵਿੱਚ ਮਚਾ ਰਿਹਾ ਹੈ, ਤਾਂ ਉਹ ਇਸ ਪਿੰਡ ਦੇ ਵਿੱਚ ਵੀ ਦੇਖਣ ਨੂੰ ਮਿਲੀ ਹੈ। ਬੀਤੀ ਰਾਤ ਇਸੀ ਘਰ ਦੇ ਵਿੱਚ ਵੜ ਕੇ ਉਸਨੇ ਆਪਣਾ ਸ਼ਿਕਾਰ ਕਰਨਾ ਚਾਹਿਆ, ਲੇਕਿਨ ਪਰਿਵਾਰ ਨੇ ਹਿੰਮਤ ਦਿਖਾ ਕੇ ਉਸ ਤੇਂਦੂਏ ਨੂੰ ਜਿਹੜਾ ਇਸ ਘਰ ਦੇ ਵਿੱਚੋਂ ਭਜਾਇਆ ਅਤੇ ਇਸ ਬੱਚੀ ਨੂੰ ਜਿਹੜਾ ਬਚਾਇਆ, ਇਸ ਦੀ ਜਾਨ ਜਿਹੜੀ ਹੈ ਬਚਾਈ ਹੈ, ਕਿਉਂਕਿ ਇਸ ਦਾ ਸ਼ਿਕਾਰ ਜਿਹੜਾ ਉਸ ਤੇਂਦੂਏ ਨੇ ਕਰਨਾ ਚਾਹਿਆ, ਇਸ ਦੇ ਕੰਨ ਤੱਕ ਜਿਹੜੇ ਨੇ ਉਹ ਤੇਂਦੂਏ ਵੱਲੋਂ ਖਾ ਲਿੱਤੇ ਗਏ ਨੇ ਅਤੇ ਪਰਿਵਾਰ ਘਰ ਦੇ ਵਿੱਚ ਮੌਜੂਦ ਸੀਗਾ ਜਿਨ੍ਹਾਂ ਨੇ ਹਿੰਮਤ ਕਰਕੇ ਉਸ ਤੇਂਦੂਏ ਨੂੰ ਇੱਥੋਂ ਦੀ ਭਜਾਇਆ ਹੈ। ਤੁਸੀਂ ਦੇਖੋਗੇ ਕਿ ਕੰਨ ਦੇ ਉੱਪਰ ਜਿਹੜੇ ਜ਼ਖਮ ਦੇ ਨਿਸ਼ਾਨ ਨੇ ਉਹ ਹਾਲੇ ਵੀ ਨਜ਼ਰ ਆ ਰਹੇ ਨੇ। ਗੱਲਬਾਤ ਕਰਦੇ ਹਾਂ, ਰਾਤੀ ਅ, ਨੌਜਵਾਨ ਜਿਹੜਾ ਇਸ ਘਰ ਦਾ ਜਿਹੜਾ ਅ, ਮੁੰਡਾ ਸੀਗਾ ਉਹ ਘਰ ਦੇ ਵਿੱਚ ਸੀਗਾ, ਜਿਸਨੇ ਹਿੰਮਤ ਦਿਖਾ ਕੇ ਉਸ ਤੇਂਦੂਏ ਨੂੰ ਇੱਥੋਂ ਦੀ ਭਜਾਇਆ ਸੀਗਾ। ਉਸ ਦੇ ਨਾਲ ਗੱਲ ਕਰਦੇ ਹਾਂ ਕਿ ਕੀ ਹੁੰਦਾ ਹੈ ਰਾਤੀ, ਕੀ ਕੁਝ ਰੌਲਾ ਪੈਂਦਾ, ਕਿਸ ਤਰ੍ਹਾਂ ਇਹ ਸਾਰੀ ਘਟਨਾ ਵਾਪਰਦੀ ਹੈ, ਕੀ ਹੋਇਆ ਸੀਗਾ ਰਾਤੀ ਘਰ ਦੇ ਵਿੱਚ ਸੀਗੇ ਤੁਸੀਂ, ਕਿਸ ਤਰ੍ਹਾਂ ਰੌਲਾ ਪਿਆ?
ਵੀਰੇ ਅਸੀਂ ਸੁੱਤੇ ਪਏ ਸੀ ਸੁੱਤੇ ਪਏ ਸੀਗੇ ਵੀਰੇ ਅਸੀਂ। ਜਦੋਂ ਅਸੀਂ ਬਾਹਰ ਨਿਕਲੇ, ਮੇਰੀ ਬੂਆ ਨੇ ਆ ਕੇ ਮੈਨੂੰ ਉਠਾ ਲਿਆ, ਕਹਿੰਦੀ ਵੀ ਬੱਚੀ ਰੌਲਾ ਪਾ ਰਹੀ ਆ।
ਅਸੀਂ ਗਏ ਉੱਥੋਂ, ਮੈਂ ਜਾਲੀ ਵਾਲੇ ਦਰਵਾਜ਼ੇ 'ਤੇ ਉਹ ਸਾਹਮਣੇ ਖੜਾ ਸੀਗਾ ਅਤੇ ਜਦੋਂ ਦੇਖਿਆ ਵੀ ਰੌਲਾ ਬਹੁਤ ਪਾ ਰਹੀ ਸੀਗੀ ਬੱਚੀ। ਜਦ ਖੜਕਾ ਖੁੜਕਾ ਕਰਿਆ ਤਾਂ ਉਹਦੀ ਪੂੰਛ ਦਿਖੀ ਤੀ ਮੈਨੂੰ, ਪੂੰਛ ਦਿਖੀ, ਫਿਰ ਮੈਨੇ ਬਹੁਤ ਖੜਕਾ ਕਰਿਆ ਉੱਥੋਂ ਵੀ ਗੇਟ ਗੂਟ ਖੜਕਾਇਆ, ਖੜਕਾ ਖੜਕੂ ਕੇ ਉਹ ਭੱਜ ਗਿਆ ਜੀ। ਭੱਜ ਕੇ ਉਹ ਚੜ੍ਹ ਕੇ ਉੱਥੋਂ ਦੁਬਾਰੋਂ ਫੇਰ ਆਇਆ, ਫੇਰ ਦੰਦੀ ਦੁੰਦੀ ਵੱਢ ਕੇ ਤੇ ਦੁਬਾਰੋਂ ਫੇਰ ਚੜ੍ਹ ਗਿਆ ਉੱਥੇ। ਬਸ ਫਿਰ ਤਾਂ ਲੰਘ ਗਿਆ ਬਾਹਰ ਹੀ। ਬਸ ਫਿਰ ਅਸੀਂ ਆ ਗਏ, ਲਾਈਟਾਂ ਲੂਟਾਂ ਲਾਈਆਂ ਜੀ, ਦੇਖਿਆ ਬੱਚੀ ਦਾ ਕੰਨ ਖਾਇਆ ਹੋਇਆ। ਬਸ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਇਹਨੂੰ ਵੀ ਉਹ ਕੰਟਰੋਲ ਕਰੋ, ਨਹੀਂ ਇਹ ਅੱਗੇ ਵੀ ਬਹੁਤ ਨੁਕਸਾਨ ਕਰੂਗਾ ਜੀ।
ਡਰ ਡਰ ਕਿੰਨਾ ਕੁ ਸੀਗਾ ਰਾਤੀ? ਕਿਉਂਕਿ ਜਦੋਂ ਘਰ ਦੇ ਵਿੱਚ ਘਰ ਦੇ ਵਿੱਚ ਸਾਰਾ ਪਰਿਵਾਰ ਸੀਗਾ ਨਾ, ਡਰ ਤਾਂ ਰਹਿੰਦਾ ਹੀ ਹੈ ਦਿਮਾਗਾਂ ਦੇ ਵਿੱਚ ਕਿ ਬਈ ਐਡਾ ਮਤਲਬ ਕਿ ਉਹ ਤੇਜ਼ ਰਫ਼ਤਾਰ ਵਾਲਾ ਹਨਾ ਵੀ ਜਾਨਵਰ ਹੈ ਕਿ ਵੀ ਜਿਹੜਾ ਸ਼ਿਕਾਰ ਆਪਣੀ ਪੂਰੀ ਪਕੜ ਦੇ ਨਾਲ ਕਰਦਾ।
ਡਰ ਤਾਂ ਬਹੁਤ ਸੀਗਾ ਜੀ, ਡਰ ਤਾਂ। ਹਾਂ ਜੀ, ਹਾਂ ਜੀ, ਬਹੁਤ ਲੰਬਾ ਸੀਗਾ ਵੀਰੇ ਉਹ, ਮੈਂ ਕਹਿੰਦਾ ਇੰਨਾ ਲੰਬਾ ਸੀਗਾ, ਉਰੇ ਤੋਂ ਉਹਨੇ ਛਾਲ ਮਾਰੀ ਸਿੱਧਾ ਉੱਪਰ ਕੋਠੇ 'ਤੇ, ਆਦੇ ਕੰਧ ਦੇ ਉੱਪਰ। ਬਹੁਤ ਖਤਰਨਾਕ ਸੀਗਾ, ਅਸੀਂ ਵੀ ਲਵੇ ਨਹੀਂ ਲੱਗੇ ਹੈਗੇ, ਅਸੀਂ ਵੀ ਦੂਰ ਤੋਂ ਹੀ ਡਰਾਇਆ ਵੀਰੇ ਉਹਨੂੰ। ਬਾਕੀ ਫਿਰ ਬਾਅਦ 'ਚ ਦੇਖਿਆ, ਬਾਅਦ 'ਚ ਤਾਂ ਤੁਹਾਨੂੰ ਪਤਾ ਫਿਰ ਲੱਭਦਾ ਨਹੀਂ ਹੈਗਾ ਹੈ ਨਾ। ਡਾਂਗਾ ਡੂੰਗਾ ਚੱਕ ਕੇ ਸਾਰੇ ਐਂ ਤਾਂ ਪਿੰਡ ਵਾਸੀ ਵੀ ਬਾਅਦ 'ਚ ਇਕੱਠੇ ਹੋ ਗਏ ਸੀਗੇ ਹੈ ਨਾ। ਅਤੇ ਬੰਨੇ ਹੋਈ ਕਰਕੇ ਨਹੀਂ ਚੱਕ ਕੇ ਲੈ ਕੇ ਗਏ ਹੈਗੇ, ਨਹੀਂ ਲੈ ਜਾਂਦਾ ਵੀਰੇ ਇਹਨੂੰ ਤਾਂ। ਜਾਨ ਬਚ ਗਈ ਵਿਚਾਰੀ ਦੀ, ਬਹੁਤ ਵਧੀਆ ਹੋ ਗਿਆ। ਹਾਂ,
ਰੌਲਾ ਕਿੰਨਾ ਕੁ ਪੈ ਰਿਹਾ ਸੀਗਾ ਰਾਤੀ? ਤੁਸੀਂ ਇਹ ਤਸਵੀਰ ਦੇਖੋ ਕਿ ਪਰਿਵਾਰ ਜਿਹੜਾ ਉਸ ਬੱਚੀ ਨੂੰ, ਉਸਦੇ ਜ਼ਖਮ ਜਿਹੜੇ ਹੋਏ ਪਏ ਨੇ, ਉਸ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਸ ਦੀਆਂ ਪੱਟੀਆਂ ਤੱਕ ਕਰਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਬੜੀ ਮਿਹਨਤ ਦੇ ਨਾਲ, ਬੜੀ ਕਹਿ ਸਕਦੇ ਹਾਂ ਕਿ ਕੋਸ਼ਿਸ਼ਾਂ ਤੋਂ ਬਾਅਦ ਇਸ ਨੂੰ ਪਾਲਿਆ ਜਾਂਦਾ, ਇਸ ਨੂੰ ਵੱਡਾ ਕੀਤਾ ਜਾਂਦਾ ਪੁੱਤਾਂ ਵਾਂਗੂ। ਤਾਂ ਉਸੀ ਬੱਚੀ ਦਾ ਜਿਹੜਾ ਰਾਤੀ ਸ਼ਿਕਾਰ ਕਰਨ ਦੇ ਲਈ ਤੇਂਦੂਆ ਘਰ ਦੇ ਵਿੱਚ ਵੜਿਆ ਸੀਗਾ। ਫਿਲਹਾਲ ਪਰਿਵਾਰ ਨੇ ਇਸ ਬੱਚੀ ਦੀ ਜਾਨ ਜਿਹੜੀ ਹੈ ਬਚਾਈ ਹੈ। ਕਿੰਨਾ ਕੁ ਰੌਲਾ ਪੈ ਰਿਹਾ ਸੀਗਾ ਰਾਤੀ?
ਬਹੁਤ ਰੌਲਾ ਪੈ ਰਿਹਾ ਸੀਗਾ ਵੀਰੇ, ਐਂ ਲੱਗ ਰਿਹਾ ਸੀ ਜਿਵੇਂ ਇਹਨੂੰ ਗਰਦਨ ਤੋਂ ਫੜਿਆ ਵਾ ਹੋਵੇ ਹੈ ਨਾ। ਬਹੁਤ ਜ਼ਿਆਦਾ ਰਾਟ ਪਾਇਆ ਇਹਨੇ। ਚਲੋ ਇਹਦਾ ਟਾਈਮ 'ਤੇ ਬਚਾਓ ਹੋ ਗਿਆ, ਰੌਲਾ ਰੂਲਾ ਪਾਇਆ ਸਾਨੇ, ਫਿਰ ਉਹ ਭੱਜ ਗਿਆ ਵੀਰੇ ਆਪਣਾ। ਹਾਂਜੀ, ਬਸ।
ਫਿਲਹਾਲ ਹਾਲੇ ਵੀ ਡਰ ਹੋਏਗਾ ਦਿਮਾਗ ਦੇ ਵਿੱਚ ਤਾਂ ਦਿਲਾਂ 'ਚ।
ਹਾਂਜੀ ਹਾਂਜੀ ਹੈਗਾ, ਅੱਜ ਵੀ ਬੈਠਾਂਗੇ ਵੀਰੇ, ਬੈਠਾਂਗੇ ਜ਼ਰੂਰ, ਅੱਜ ਦੇਖਾਂਗੇ ਜੇ ਆਉਂਦਾ, ਛੱਡਦੇ ਨਹੀਂ ਹੈਗੇ। ਕੋਈ ਨਾ ਦੇਖਾਂਗੇ ਜ਼ਰੂਰ, ਜਿੰਨਾ ਕੁ ਹੋਊਗਾ ਕਰਾਂਗੇ। ਵੈਸੇ ਅੱਜ ਵੜਕ ਰੱਖਾਂਗੇ, ਕੋਈ ਚੱਕਰ ਨਹੀਂ ਹੈਗਾ, ਬਾਕੀ ਜਾਣ ਨਹੀਂ ਦਿੰਦੇ ਹੈਗੇ ਹੁਣ ਜੀ।
ਰੈਸਕਿਊ ਟੀਮਾਂ ਨਹੀਂ ਆਈਆਂ ਹੈਗੀਆਂ ਉਰੇ ਪਿੰਡ ਦੇ ਵਿੱਚ? ਜਿਸ ਤਰ੍ਹਾਂ ਵੱਖ-ਵੱਖ ਪਿੰਡਾਂ 'ਚ ਤੇਂਦੂਆ ਦੇਖਿਆ ਗਿਆ ਸੀਗਾ, ਉਸ ਤੋਂ ਬਾਅਦ ਰੈਸਕਿਊ ਟੀਮਾਂ ਪਹੁੰਚੀਆਂ ਸੀਗੀਆਂ, ਪਕੜਨ ਦੀ ਕੋਸ਼ਿਸ਼ ਵੀ ਕੀਤੀ ਗਈ, ਲੇਕਿਨ ਉਹ ਭੱਜਿਆ ਉਸਦੇ ਜਾਲਾਂ ਦੇ ਵਿੱਚੋਂ ਵੀ ਉਹ।
ਆਏ ਤਾਂ ਸੀਗੇ ਵੀਰੇ, ਉਹਨਾਂ ਨੇ ਵੀ ਕੁਛ ਨਹੀਂ ਕਰਿਆ, ਉਹ ਵੀ ਬਸ ਬੰਦੂਕਾਂ ਜਿਹੀਆਂ ਲੈ ਕੇ ਖੜੇ ਸੀ, ਉਹਨਾਂ ਨੇ ਕੀ ਕਰਨਾ ਸੀਗਾ? ਨਾ ਉਹਨਾਂ ਨੇ ਕੋਈ ਗੋਲੀ ਚਲਾਈ, ਕੁਛ ਨਹੀਂ ਕਰਿਆ ਹੈਗਾ ਹੈ ਨਾ। ਜਾਲ ਨਾਲ ਥੋੜ੍ਹੀ ਫੜਿਆ ਜਾਂਦਾ ਇਹ ਜਾਨਵਰ। ਬਾਕੀ ਇਹਨਾਂ ਨੇ ਸਰਕਾਰ ਨੂੰ ਚਾਹੀਦਾ ਵੀ ਇਹਨੂੰ ਛੂਟ ਦਾ ਆਰਡਰ ਦੇਣਾ ਚਾਹੀਦਾ ਹੈ ਨਾ, ਵੀ ਮਾੜਾ ਜਿਹਾ ਇਹਨੂੰ ਕੰਟਰੋਲ ਕਰੋ ਹੈ ਨਾ।
ਇਸ ਤਰ੍ਹਾਂ ਹੁਣ ਡਰ ਵੀ ਹੋਏਗਾ, ਜਿਸ ਤਰ੍ਹਾਂ ਕੱਲ੍ਹ ਰਾਤੀ ਤੁਹਾਡੇ ਘਰ ਦੇ ਵਿੱਚ ਆ ਕੇ ਨਾ ਜਾਨਵਰ ਦਾ ਸ਼ਿਕਾਰ ਕਰਨਾ ਚਾਹਿਆ, ਕਿ ਕੋਈ ਜੇਕਰ ਪਰਿਵਾਰ ਵਾਲਾ ਮੈਂਬਰ ਉਰੇ ਬਾਹਰ ਆਉਂਦਾ ਤਾਂ ਉਸ ਦੇ ਉੱਪਰ ਵੀ Attack ਕਰਦਾ ਉਹ ਆਪਣਾ ਸ਼ਿਕਾਰ ਸਮਝ ਕੇ।
ਹਾਂ ਵੀਰੇ, ਬਿਲਕੁਲ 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 ਵੀਰੇ, ਜੇ ਮੈਂ ਸਾਹਮਣੇ ਆ ਜਾਂਦਾ, ਐ ਨਹੀਂ ਪਤਾ ਮੇਰੇ 'ਚ ਵੱਟ ਮਾਰਦਾ ਹੈ ਨਾ। ਅਸੀਂ ਆਪਣੇ ਬਚਾਓ ਕਰਕੇ ਉਹ ਜਾਲੀ ਦੇ ਗੇਟ ਦੇ ਅੰਦਰ ਖੜੇ ਸੀਗੇ, ਉੱਥੀ ਤੋਂ ਡਰਾਇਆ, ਉੱਥੀ ਤੋਂ ਭਜਾਇਆ ਵੀਰੇ, ਤਾਂ ਹੀ ਉਹ ਭੱਜ ਗਿਆ। ਫਿਰ ਬਾਅਦ ਵਿੱਚ ਆ ਕੇ ਦੇਖਿਆ ਵੀ ਬੱਚੀ ਦਾ ਕੰਨ ਉਹ ਖਾਇਆ ਹੋਇਆ ਉਹਨੇ। ਬਸ।
ਬਿਲਕੁਲ, ਇਸ ਘਰ ਦੇ ਵਿੱਚ ਉਸ ਤੇਂਦੂਏ ਨੇ ਆਪਣਾ ਕ*ਹਿਰ ਮਚਾਇਆ ਹੈ ਤੇ ਇੱਕ ਜਾਨਵਰ ਨੂੰ ਜਿਹੜਾ ਜ਼ਖਮੀ ਕੀਤਾ। ਤਾਂ ਗੱਲਬਾਤ ਕਰਦੇ ਹਾਂ, ਹੋਰ ਵੀ ਪਰਿਵਾਰਕ ਮੈਂਬਰ ਨੇ ਸਾਡੇ ਨਾਲ। ਰਾਤੀ ਕੀ ਕੁਝ ਹੋਇਆ ਸੀਗਾ ਜੀ ਤੁਹਾਡੇ ਨਾਲ ਜਦੋਂ ਫੋਨ ਤੇ ਗੱਲ ਹੋਈ ਪਰਿਵਾਰ ਦੀ?
ਦੇਖੋ ਜੀ, ਮੈਂ ਤਾਂ ਕੱਲ੍ਹ ਮੇਰੀ ਬੇਟੀ ਦਾ ਆਪਰੇਸ਼ਨ ਸੀਗਾ, ਪੀ ਜੀ ਆਈ ਸੀਗਾ ਰਾਤੀ, ਅਤੇ ਮੇਰਾ ਬੇਟਾ ਸੀਗਾ ਛੋਟਾ ਅਤੇ ਵੱਡਾ ਦੋਵੇਂ ਘਰ ਜੀ। ਅਤੇ ਇੱਕ ਕੁ ਵਜੇ ਦੇ ਕਰੀਬ ਇਹਨਾਂ ਨੇ ਕਾਲ ਕੀਤੀ ਮੈਨੂੰ ਵੀ ਡੈਡੀ ਜੀ ਇੱਦਾਂ ਕਰਕੇ ਗੱਲ ਹੋ ਗਈ। ਬਾਕੀ ਇਹਨਾਂ ਨੂੰ ਪਤਾ ਸਾਰਾ ਕੁਛ ਜਿਵੇਂ ਵੀ ਹੋਇਆ ਹੈ ਨਾ, ਕੋਈ ਵੀਡੀਓ ਤਾਂ ਬਣਾ ਨਹੀਂ ਸਕੇ, ਰਾਤੀ ਦਾ ਰਾਤ ਦਾ ਟਾਈਮ ਸੀਗਾ। ਅਤੇ ਬਸ ਸਾਡੀ ਤਾਂ ਜੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਜਿਵੇਂ ਸਾਡਾ ਇਹਨੇ ਨੁਕਸਾਨ ਕਰਿਆ ਵੀ ਕਿਸੇ ਹੋਰ ਭਰਾ ਦਾ ਨਾ ਹੋ ਸਕੇ, ਵੀ ਜਲਦੀ ਤੋਂ ਜਲਦੀ ਇਹਨੂੰ ਕਾਬੂ ਕੀਤਾ ਜਾਵੇ।
ਜਿਸ ਤਰ੍ਹਾਂ ਪਰਿਵਾਰ ਬੱਚਿਆਂ ਵਾਂਗੂ ਹਨਾ ਕਿ ਪਾਲਦੇ ਨੇ ਇਹਨਾਂ ਨੂੰ, ਤੇ ਜਦੋਂ ਨੁਕਸਾਨ ਹੋਇਆ, ਪਤਾ ਲੱਗਿਆ ਕਿ ਬੱਚਿਆਂ ਵਾਂਗੂ ਪਾਲੀ ਹੋਈ ਬੱਚੀ ਜਿਹੜੀ ਹੈ ਜ਼ਖਮੀ ਹੋਈ ਹੈ ਹਨਾ, ਕਿੰਨਾ ਕੁ ਦੁੱਖ ਲੱਗਿਆ ਦਿਲ ਨੂੰ?
ਦੁੱਖ ਤਾਂ ਵੀਰੇ ਦੇਖੋ, ਜਦ ਵੀ ਕੋਈ ਆਪਾਂ ਪਸ਼ੂ ਕੋਈ ਵੀ ਜਾਨਵਰ ਘਰ ਦੇ ਵਿੱਚ ਪਾਲਦੇ ਹਾਂ, ਆਪਾਂ ਉਹਨੂੰ ਬੱਚਿਆਂ ਵਾਂਗ ਪਿਆਰ ਕਰਦੇ ਹਾਂ। ਵੀ ਦੇਖੋ ਤਕਲੀਫ ਤਾਂ ਹੁੰਦੀ ਹੈ ਸਭ ਨੂੰ ਹੈ ਨਾ, ਜਿਹਦਾ ਨੁਕਸਾਨ ਹੁੰਦਾ ਉਸੇ ਨੂੰ ਪਤਾ ਹੁੰਦਾ। ਬਾਕੀ ਚਲੋ ਨਗਰ ਦਾ ਵੀ ਕੋਈ ਥੋੜ੍ਹਾ ਬਹੁਤਾ ਸਹਿਯੋਗ ਰਿਹਾ, ਟਾਈਮ ਕਸੂਤਾ ਸੀਗਾ ਰਾਤ ਦਾ, ਉਸ ਕਰਕੇ ਵੀ ਚਲੋ ਜ਼ਿਆਦਾ ਨਹੀਂ ਕੋਈ ਮਤਲਬ ਬੰਦੇ ਜੁੜ ਸਕੇ। ਵੀ ਸਾਡੇ ਪਰ ਬੇਟਿਆਂ ਨੇ ਹੀ ਕੋਸ਼ਿਸ਼ ਕਰਕੇ ਆਪੇ ਡਰਾ ਡਰੂ ਕੇ ਭਜਾਇਆ ਉਹਨੂੰ, ਚਲੋ ਤਾਂ ਕਰਕੇ ਇਹਦੀ ਜਾਨ ਬਚਾ ਸਕੇ।
ਬਿਲਕੁਲ ਜਾਨ ਬਚਾਈ ਗਈ ਹੈ ਪਰਿਵਾਰ ਵੱਲੋਂ ਇਸ ਜਾਨਵਰ ਦੀ। ਤੁਸੀਂ ਦੇਖ ਸਕਦੇ ਹੋ ਕਿ ਇਹ ਰਾਤ ਏਸੀ ਦਾ ਸ਼ਿਕਾਰ ਕਰਨ ਦੇ ਲਈ ਉਹ ਤੇਂਦੂਆ ਜਿਹੜਾ ਘਰ ਦੇ ਵਿੱਚ ਦਾਖਲ ਹੋਇਆ ਸੀਗਾ। ਫਿਲਹਾਲ ਪਰਿਵਾਰ ਨੇ ਕੋਸ਼ਿਸ਼ ਕੀਤੀ ਅਤੇ ਉਸ ਦਾ ਸ਼ਿਕਾਰ ਜਿਹੜਾ ਹੈ ਅਸਫਲ ਰਿਹਾ, ਤਾਂ ਉਸ ਨੂੰ ਘਰ ਦੇ ਵਿੱਚੋਂ ਭਜਾਇਆ ਹੈ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਲੰਗ ਪਿੰਡ ਦੀਆਂ। ਇਸ ਤੋਂ ਪਹਿਲਾਂ ਤੁਹਾਨੂੰ ਬਾਰਨ ਪਿੰਡ ਤੋਂ ਤਸਵੀਰਾਂ ਦਿਖਾਈਆਂ ਸੀ, ਜਿੱਥੇ ਤੇਂਦੂਏ ਨੂੰ ਫੜਨ ਦੀ ਜ਼ਰੂਰ ਕੋਸ਼ਿਸ਼ ਕੀਤੀ ਗਈ ਸੀ ਰੈਸਕਿਊ ਟੀਮਾਂ ਦੀ ਤਰਫ ਤੋਂ, ਲੇਕਿਨ ਉਹ ਜਾਲਾਂ ਦੇ ਵਿੱਚੋਂ ਭੱਜਦਾ ਹੋਇਆ ਵੀ ਨਜ਼ਰ ਆਇਆ ਸੀਗਾ। ਜਿਹੜੀ ਕੋਸ਼ਿਸ਼ ਸੀਗੀ ਉਸ ਨੂੰ ਫੜਨ ਦੀ, ਉਹ ਨਾਕਾਮ ਰਹੀ ਸੀਗੀ ਰੈਸਕਿਊ ਟੀਮ ਦੀ। ਅੱਜ ਪੂਰੇ ਅੱਠ ਦਿਨ ਹੋ ਚੁੱਕੇ ਨੇ, ਹਾਲੇ ਵੀ ਜਿਹੜਾ ਉਹ ਤੇਂਦੂਆ ਰੈਸਕਿਊ ਟੀਮਾਂ ਦੀ ਪਕੜ ਦੇ ਵਿੱਚ ਜਿਹੜਾ ਨਹੀਂ ਆ ਪਾਇਆ ਤੇ ਆਪਣਾ ਕ*ਹਿਰ ਜਿਹੜਾ ਲਗਾਤਾਰ ਵੱਖ-ਵੱਖ ਪਿੰਡਾਂ ਦੇ ਵਿੱਚ ਦਿਖਾਉਂਦਾ ਹੋਇਆ ਨਜ਼ਰ ਆ ਰਿਹਾ। ਵੱਖ-ਵੱਖ ਪਿੰਡਾਂ ਦੇ ਵਿੱਚ ਆਪਣੇ ਸ਼ਿਕਾਰ ਜਿਹੜਾ ਉਹ ਕਰਦਾ ਹੋਇਆ ਨਜ਼ਰ ਆ ਰਿਹਾ। ਕਈ ਜਾਨਵਰਾਂ ਨੂੰ ਉਸਨੇ ਜ਼ਖਮੀ ਕੀਤਾ ਹੈ ਅਤੇ ਕਈ ਲੋਕਾਂ ਦੇ ਉੱਪਰ ਵੀ ਉਸਨੇ Attack ਕਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਹੈ। ਤਾਂ ਇਹ ਪਿੰਡ ਲੰਗ ਦੀ ਤਸਵੀਰ ਦਿਖਾਈ ਹੈ। ਦੇਖਦੇ ਹਾਂ ਕਿ ਕਦੋਂ ਤੱਕ ਪ੍ਰਸ਼ਾਸਨ ਉਸ ਤੇਂਦੂਏ ਦੇ ਉੱਪਰ ਆਪਣੀ ਪਕੜ ਬਣਾਉਂਦਾ ਹੈ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਿੰਡ ਲੰਗ।